ਸਿਵਲ ਸਰਜਨ ਫਾਜ਼ਿਲਕਾ ਡਾਕਟਰ ਚੰਦਰ ਸ਼ੇਖਰ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸੀਨੀਅਰ ਮੈਡੀਕਲ ਅਫਸਰ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਡਾਕਟਰ ਰੋਹਿਤ ਗੋਇਲ ਜੀ ਦੇ ਯੋਗ ਅਗਵਾਈ ਦੇ ਵਿੱਚ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਅਰਬਨ ਫਾਜ਼ਿਲਕਾ ਦੇ ਵਿੱਚ ਕੱਲ੍ਹ ਬਰਸਾਤ ਹੋਈ ਤੋਂ ਬਾਅਦ ਅੱਜ ਵੱਖ-ਵੱਖ ਸਥਾਨਾਂ ਤੇ ਜਾ ਕੇ ਐਂਟੀ ਲਾਰਵਾ ਗਤੀਵਿਧੀਆਂ ਕੀਤੀਆਂ ਗਈਆਂ, ਜਿਸ ਦੇ ਤਹਿਤ ਪਾਊਡਰ ਰੋਡ ਦੇ ਉੱਤੇ ਕਬਾੜ ਦੀਆਂ ਦੁਕਾਨਾਂ ਦੇ ਵਿੱਚ ਜਾ ਕੇ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਉਹਨਾਂ ਸਰੋਤਾਂ ਨੂੰ ਚੈੱਕ ਕੀਤਾ ਗਿਆ ਜਿਨ੍ਹਾਂ ਦੇ ਵਿੱਚ ਬਾਰਿਸ਼ ਦਾ ਪਾਣੀ ਖੜ੍ਹਾ ਹੋਇਆ ਸੀ। ਬਰੀਡਿੰਗ ਚੈੱਕਰਾਂ ਵੱਲੋਂ ਇਸ ਖੜ੍ਹੇ ਹੋਏ ਪਾਣੀ ਨੂੰ ਜਿਹੜਾ ਸੀ ਉਹ ਸਾਫ਼ ਕੀਤਾ ਗਿਆ ਅਤੇ ਜਿਨ੍ਹਾਂ ਸੋਰਸ ਦੇ ਵਿੱਚ ਫਾਲਤੂ ਪਾਣੀ ਬਾਰਿਸ਼ ਦਾ ਇਕੱਠਾ ਹੋਇਆ ਸੀ, ਉਸ ਨੂੰ ਮੌਕੇ ਤੇ ਖਾਲੀ ਕੀਤਾ ਗਿਆ ਅਤੇ ਬਰਤਨ, ਕੂਲਰ ਅਤੇ ਹੋਰ ਸਰੋਤ ਜਿੱਥੇ ਵੀ ਟੀਮ ਨੂੰ ਸਾਫ਼ ਪਾਣੀ ਮਿਲਿਆ, ਉਸ ਨੂੰ ਮੌਕੇ ਤੇ ਖਾਲੀ ਕਰਕੇ ਲਾਰਵੇ ਦੀ ਰੋਕਥਾਮ ਵਾਸਤੇ ਯੋਗਦਾਨ ਪਾਇਆ ਗਿਆ। ਇਸ ਤੋਂ ਇਲਾਵਾ ਟਾਇਰਾਂ ਦੀਆਂ ਦੁਕਾਨਾਂ ਅਤੇ ਬਾਰਡਰ ਰੋਡ ਦੇ ਉੱਤੇ ਟੀਮ ਵੱਲੋਂ ਬਰੀਡਿੰਗ ਚੈੱਕਰਾਂ ਦੀ ਸਹਾਇਤਾ ਨਾਲ ਬਾਰਿਸ਼ ਦੇ ਇਕੱਠੇ ਹੋਏ ਪਾਣੀ ਦੇ ਸਰੋਤ ਚੈੱਕ ਕਰਕੇ ਇਸ ਪਾਣੀ ਨੂੰ ਮੌਕੇ ਤੇ ਡੋਲ੍ਹਿਆ ਗਿਆ ਅਤੇ ਦੁਕਾਨਦਾਰਾਂ ਤੋਂ ਇਲਾਵਾ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਜਿਸ ਤਰ੍ਹਾਂ ਕੱਲ੍ਹ ਬਾਰਿਸ਼ ਹੋਈ ਹੈ, ਛੱਤਾਂ ਸਮੇਤ ਹੋਰ ਸਰੋਤ ਜਿੱਥੇ ਵੀ ਪਾਣੀ ਬਾਰਿਸ਼ ਦਾ ਇਕੱਠਾ ਹੋਇਆ ਹੈ, ਉਸ ਨੂੰ ਖਾਲੀ ਕੀਤਾ ਜਾਵੇ ਤਾਂ ਜੋ ਇਸ ਵਿੱਚ ਮੱਛਰ ਦਾ ਲਾਰਵਾ ਪੈਦਾ ਨਾ ਹੋ ਸਕੇ ਅਤੇ ਇਸ ਮੱਛਰ ਦੀ ਲਾਰਵੇ ਦੀ ਰੋਕਥਾਮ ਕਰਨ ਵਾਸਤੇ ਸਿਹਤ ਵਿਭਾਗ ਦੀ ਟੀਮ ਨੇ ਆਮ ਲੋਕਾਂ ਨੂੰ ਮੌਕੇ ਤੇ ਲਾਰਵੇ ਦੀ ਸ਼ਨਾਖਤ ਬਾਰੇ ਵੀ ਦੱਸਿਆ ਅਤੇ ਵਿਸ਼ੇਸ਼ ਤੌਰ ਤੇ ਦੁਕਾਨਦਾਰਾਂ ਨੂੰ ਇਹ ਅਪੀਲ ਕੀਤੀ ਕਿ ਜਿਹੜਾ ਸਮਾਨ ਅਤੇ ਕਬਾੜ ਦੁਕਾਨਾਂ ਦੇ ਬਾਹਰ ਪਿਆ ਹੈ, ਇਸ ਨੂੰ ਢੱਕ ਕੇ ਰੱਖਿਆ ਜਾਵੇ। ਗਮਲਿਆਂ ਅਤੇ ਹੋਰ ਪਾਣੀ ਦੇ ਉਹ ਸਰੋਤ ਜਿਹੜੇ ਬਾਰਿਸ਼ ਨਾਲ ਕੱਲ੍ਹ ਭਰੇ ਹਨ, ਉਹਨਾਂ ਨੂੰ ਮੌਕੇ ਤੇ ਖਾਲੀ ਕਰਵਾਇਆ ਗਿਆ।
ਬਰਸਾਤ ਦਾ।
ਹਾਂਜੀ ਡਾਕਟਰ ਸਾਹਿਬ, ਤੁਸੀਂ ਮਾੜਾ ਮੋਟਾ ਬੋਲੋ।
ਅੱਜ ਅਰਬਨ ਫਾਜ਼ਿਲਕਾ ਦੇ ਵਿੱਚ ਜੋ ਸਾਨੂੰ ਕੱਲ ਬਾਰਿਸ਼ ਤੋਂ ਬਾਅਦ ਅੱਜ ਅਸੀਂ ਐਂਟੀ ਲਾਰਵਾ ਗਤੀਵਿਧੀਆਂ ਫਾਜ਼ਿਲਕਾ ਸ਼ਹਿਰ ਦੇ ਵਿੱਚ ਕਰ ਰਹੇ ਹਾਂ, ਉਹਦੇ ਤਹਿਤ ਅਸੀਂ ਛਪੜਾ ਮਾਰਬਲ ਤੇ ਪਹੁੰਚੇ ਹਾਂ, ਜਿਹਦੇ ਵਿੱਚ ਅਸੀਂ ਹਰ ਸ਼ੁੱਕਰਵਾਰ Friday is dry day programme ਦੇ ਤਹਿਤ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਪਾਣੀ ਖੜਦਾ ਹੈ, ਉਸ ਬਰਤਨਾਂ ਨੂੰ, ਪਾਣੀ ਦੇ ਸੋਰਸ ਨੂੰ ਹਰ ਹਫਤੇ ਪਾਣੀ ਕੱਢ ਕੇ ਸੁਕਾਉਣਾ ਚਾਹੀਦਾ। ਉਸ ਦੇ ਤਹਿਤ ਹੀ ਅਸੀਂ ਅੱਜ ਛਪੜਾ ਮਾਰਬਲ ਤੇ ਪਹੁੰਚੇ ਹਾਂ। ਛੱਤ ਦੇ ਉੱਪਰ ਜੋ ਬਰਤਨ ਪਏ ਆ, ਇਹਦੇ ਵਿੱਚ ਜਿਵੇਂ ਪਾਣੀ ਬਾਰਿਸ਼ ਦਾ ਇਕੱਠਾ ਹੋਇਆ, ਅਸੀਂ ਇਹਨਾਂ ਨੂੰ ਮਾਲਕਾਂ ਨੂੰ ਅਪੀਲ ਕੀਤੀ ਹੈ, ਇਹਨਾਂ ਦੇ ਜਿਹੜੇ ਇੱਥੋਂ ਦੇ ਕੰਮ ਕਰਨ ਵਾਲੇ ਆ ਕਰਮਚਾਰੀ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿੰਨੇ ਵੀ ਬਰਤਨ ਇੱਥੇ ਇਕੱਠੇ ਹੋਏ ਆ, ਉਹਨਾਂ ਨੂੰ ਸਾਰਿਆਂ ਦਾ ਪਾਣੀ ਜਿਹੜਾ ਹੈਗਾ ਉਹ ਕੱਢ ਕੇ ਸੁਕਾ ਦਿੱਤਾ ਜਾਵੇ, ਤਾਂ ਜੋ ਇਹਦੇ ਵਿੱਚ ਲਾਰਵਾ ਨਾ ਬਣੇ ਮੱਛਰ ਦਾ ਅਤੇ ਸਾਨੂੰ ਡੇਂਗੂ ਵਰਗੀ ਬਿਮਾਰੀ ਦੀ ਅਸੀਂ ਰੋਕਥਾਮ ਕਰ ਸਕੀਏ।